ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12 ਅਪ੍ਰੈਲ ਦਾ ਦਿਨ ਸਿੱਖ ਤਵਾਰੀਖ ਅੰਦਰ ਬਹੁਤ ਹੀ ਮਹੱਤਵਪੂਰਨ ਛਾਪ ਛੱਡਦਾ ਹੈ ਜੀ, ਜਿਹਦੀ ਬਾਤ ਅੱਜ ਵੀ ਪੈਂਦੀ ਹੈ ਤੇ ਆਉਣ ਵਾਲੀਆਂ ਸਦੀਆਂ ਤੱਕ ਪੈਂਦੀ ਰਹੇਗੀ। ਸ਼ੁਕਰ ਚੱਕੀਆ ਮਿਸਲ ਦੇ ਅੰਦਰ ਸਰਦਾਰ ਮਹਾਂ ਸਿੰਘ ਦੇ ਘਰੇ ਪੈਦਾ ਹੋਇਆ ਉਸ ਦਾ ਇਕਲੌਤਾ ਪੁੱਤਰ ਰਣਜੀਤ ਸਿੰਘ। ਕਿਸ ਨੂੰ ਪਤਾ ਸੀ ਕਿ ਇੱਕ ਮਿਸਲ ਦਾ ਸਰਦਾਰ ਕਦੇ ਪੂਰੇ ਪੰਜਾਬ ਦੀ ਤਕਦੀਰ ਦਾ ਮਾਲਕ ਬਣੇਗਾ। ਅਜੇ 10-12 ਸਾਲਾਂ ਦਾ ਹੀ ਸੀ ਜਦੋਂ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ, ਪਰ ਬਹਾਦਰੀ ਵਿਰਾਸਤ ਵਿੱਚ ਮਿਲੀ ਸੀ, ਜਿਹਦਾ ਲੋਹਾ ਸਮੇਂ ਨੇ ਖੁਦ ਮੰਨਿਆ। 12 ਸਾਲ ਦੀ ਉਮਰ ਦੇ ਵਿੱਚ ਹਸ਼ਮਤ ਖਾਂ ਚੱਠੇ ਦਾ ਸਿਰ ਵੱਢ ਕੇ ਲੈ ਆਇਆ ਸੀ ਮਹਾਂ ਸਿੰਘ ਦਾ ਲਾਡਲਾ ਦੂਲਾ ਪੁੱਤ। ਰਾਣੀ ਸਦਾ ਕੌਰ, ਜਿਹਦੀ ਧੀ ਨੂੰ ਰਣਜੀਤ ਸਿੰਘ ਦਾ ਸਾਕ ਗਿਆ, ਉਸ ਦੀ ਬਹੁਤ ਆਲਾ ਦਰਜੇ ਦੀ ਅਕਲਮੰਦ ਸ਼ਖਸੀਅਤ ਦਾ ਪ੍ਰਭਾਵ ਰਣਜੀਤ ਸਿੰਘ ਦੇ ਉੱਤੇ ਪਿਆ। ਉਹਦਾ ਰਾਜ ਭਾਗ ਸਥਾਪਿਤ ਕਰਨ ਵਿੱਚ ਰਾਣੀ ਸਦਾ ਕੌਰ ਦਾ ਵੀ ਬੜਾ ਵੱਡਾ ਯੋਗਦਾਨ ਹੈ। ਫਿਰ ਨਾਲ ਹੀ ਨਕਈਆ ਮਿਸਲ ਦੇ ਸਰਦਾਰਾਂ ਦੇ ਨਾਲ ਵੀ ਰਣਜੀਤ ਸਿੰਘ ਨੇ ਰਿਸ਼ਤਾ ਗੰਢ ਲਿਆ। ਇਲਾਕੇ ਦਾ ਫੈਲਾਅ ਕਰਨਾ ਸ਼ੁਰੂ ਕੀਤਾ। ਚੜ੍ਹਤ ਦਾ ਉਹ ਸਿਖਰ ਸੀ ਜਦੋਂ 1798 ਈਸਵੀ ਦੇ ਵਿੱਚ ਸੰਮਣ ਬੁਰਜ ਦੇ ਥੱਲੇ ਖਲੋ ਕੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਨੂੰ ਸਰਦਾਰ ਚੜ੍ਹਤ ਸਿੰਘ ਦੇ ਪੋਤਰੇ ਨੇ ਲਲਕਾਰਿਆ। ਦੁਨੀਆ ਨੇ ਵੇਖਿਆ ਉਹ ਕਿ ਹੁਣ ਪੰਜਾਬ ਪੰਜਾਬੀ ਹੀ ਸੰਭਾਲਣਗੇ। ਹੁਣ ਕੋਈ ਸੂਰਮਾ ਉੱਠਿਆ ਹੈ ਜਿਹੜਾ ਦਰਾ ਖੈਬਰ ਦਾ ਰਾਹ ਬੰਦ ਕਰੇਗਾ ਜੀ। ਸੋ ਸ਼ਾਹ ਜਮਾਨ ਦੇ ਜਾਣ ਦੀ ਦੇਰ ਸੀ, ਇੱਧਰ ਭੰਗੀ ਸਰਦਾਰ ਮੁੜ ਕਾਬਜ ਹੋਏ ਲਾਹੌਰ ਉੱਤੇ, ਪਰ ਲਾਹੌਰ ਦੇ ਲੋਕ ਉਹਨਾਂ ਦੇ ਜ਼ੁਲਮਾਂ ਤੋਂ ਅੱਕ ਤੇ ਥੱਕ ਚੁੱਕੇ ਸਨ। ਉਹਨਾਂ ਨੇ ਫਿਰ ਰਣਜੀਤ ਸਿੰਘ ਨੂੰ ਸੱਦਾ ਭੇਜਿਆ ਵੀ ਸਾਡੀ ਬਾਂਹ ਫੜ। ਕਿਸੇ ਸਮੇਂ ਬਟਾਲੇ ਜਾਂਦਿਆਂ ਰਣਜੀਤ ਸਿੰਘ ਲਾਹੌਰ ਦੇ ਕਿਲ੍ਹੇ ਨੂੰ ਦੇਖ ਗਿਆ ਸੀ ਜੇ, ਮਨ ਅੰਦਰ ਉਹਦੇ ਵੀ ਤਾਂਘ ਸੀ ਜੇ।
ਉਹ ਘੜੀਆਂ ਆਈਆਂ, ਲੋਕਾਂ ਨੇ ਸਾਥ ਦਿੱਤਾ, ਦਰਵਾਜ਼ੇ ਖੁੱਲ੍ਹ ਗਏ ਤੇ ਰਣਜੀਤ ਸਿੰਘ ਲਾਹੌਰ ਅੰਦਰ ਦਾਖਲ ਹੋਇਆ। ਚੇਤ ਸਿੰਘ ਨੇ ਕੁਝ ਕੁ ਸਮਾਂ ਅੜਨ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਨੂੰ ਗੋਡੇ ਟੇਕਣੇ ਪਏ। 1799 ਈਸਵੀ ਨੂੰ ਰਣਜੀਤ ਸਿੰਘ ਦਾ ਕਬਜ਼ਾ ਹੈ ਜਿਹੜਾ ਉਹ ਲਾਹੌਰ ਦੇ ਉੱਤੇ ਹੋ ਗਿਆ। ਫੇਰ ਆਸੇ-ਪਾਸੇ ਕੁਛ ਮੱਲਾਂ ਮਾਰੀਆਂ। 1801 ਈਸਵੀ, ਅਪ੍ਰੈਲ ਦਾ ਮਹੀਨਾ, ਵਿਸਾਖੀ ਵਾਲਾ ਦਿਨ, ਰਣਜੀਤ ਸਿੰਘ ਦੀ ਤਾਜਪੋਸ਼ੀ ਹੁੰਦੀ ਹੈ। ਮਿੱਥ ਲਿਆ ਗਿਆ। ਇਸ ਦਿਨ ਗੁਰਬਾਣੀ ਦੇ ਜਾਪ ਹੋਏ, ਮੰਦਰਾਂ 'ਚ ਦੁਆਵਾਂ ਹੋਈਆਂ, ਮਸਜਿਦਾਂ ਦੇ ਵਿੱਚ ਦੁਆਵਾਂ ਹੋਈਆਂ ਰਣਜੀਤ ਸਿੰਘ ਦੇ ਬਾਰੇ, ਉਹਦੀ ਸਲਾਮਤੀ, ਉਹਦੇ ਰਾਜ ਭਾਗ ਦੀ ਚੜ੍ਹਦੀ ਕਲਾ ਦੇ ਬਾਰੇ। ਗੁਰੂ ਮਹਾਰਾਜ ਦੇ ਸਨਮੁਖ ਗਿਆਨੀ ਗੁਰਮੁਖ ਸਿੰਘ ਹੁਣਾਂ ਨੇ ਅਰਦਾਸ ਕੀਤੀ ਤੇ ਗੁਰੂ ਨਾਨਕ ਸਾਹਿਬ ਦੀ ਅੰਸ਼ ਵੰਸ਼ ਦੇ ਵਿੱਚੋਂ ਬਾਬਾ ਸਾਹਿਬ ਸਿੰਘ ਬੇਦੀ ਹੁਣਾਂ ਨੇ ਰਾਜ ਦਾ ਤਿਲਕ ਸੀ ਜਿਹੜਾ ਉਹ ਰਣਜੀਤ ਸਿੰਘ ਨੂੰ ਬਖਸ਼ਿਆ। ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ ਬਣਿਆ। ਕੋਈ ਵੱਖਰਾ ਸਿੰਘਾਸਨ ਨਹੀਂ, ਕੋਈ ਵੱਖਰਾ ਤਾਜ ਨਹੀਂ, ਆਮ ਸਾਦਗੀ ਦੇ ਨਾਲ ਭਰਪੂਰ। ਸਭ ਤੋਂ ਵੱਡੀ ਗੱਲ, ਉਹਨੇ ਮਹਾਰਾਜੇ ਲਕਬ ਨੂੰ ਧਾਰਨ ਨਹੀਂ ਕੀਤਾ। ਉਹਨੇ ਆਪਣੇ ਰਾਜ ਨੂੰ ਸਰਕਾਰੇ ਖਾਲਸਾ ਤੇ ਆਪਣੇ ਆਪ ਨੂੰ ਸਰਕਾਰ ਕਹਾਉਣਾ ਜਿਹੜਾ ਸੀਗਾ ਉਹ ਮੁਨਾਸਬ ਸਮਝਿਆ। ਇਸ ਦਿਨ ਖਿਲਤਾਂ ਵੀ ਵੰਡੀਆਂ ਗਈਆਂ ਅਹੁਦਿਆਂ ਦੇ ਮੁਤਾਬਕ, ਜਿਹਦਾ ਜ਼ਿਕਰ ਜ਼ਫਰਨਾਮਾ ਅਮਰਨਾਥ ਦੇ ਵਿੱਚ ਬਾਖੂਬੀ ਕੀਤਾ ਹੋਇਆ ਹੈ ਜੀ। ਇਸੇ ਦਿਨ ਨਵਾਂ ਸਿੱਕਾ ਵੀ ਜਾਰੀ ਕੀਤਾ ਗਿਆ, ਜਿਹਦਾ ਨਾਮ ਨਾਨਕਸ਼ਾਹੀ ਸਿੱਕਾ ਰੱਖਿਆ ਗਿਆ। ਇਹਦੇ ਉੱਪਰ ਲਿਖਿਆ ਹੋਇਆ ਸੀ, ਦੇਗ ਤੇਗ ਫਤਿਹ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਜਿੰਨੇ ਵੀ ਰੁਪਏ ਪਹਿਲੇ ਦਿਨ ਬਣੇ ਟਕਸਾਲ ਦੇ ਅੰਦਰ, ਉਹ ਸਾਰੇ ਦੇ ਸਾਰੇ ਧਰਮਰਥ ਖਰਚ ਦਿੱਤੇ ਗਏ। ਰਣਜੀਤ ਸਿੰਘ ਹੁਣ ਪੰਜਾਬ ਦੀ ਸਰਕਾਰ ਸੀ।
ਤੇ ਇੱਥੋਂ ਪੰਜਾਬ ਦੀ ਤਕਦੀਰ ਹੈ ਜਿਹੜੀ ਉਹ ਨਵੇਂ ਰੂਪ ਦੇ ਵਿੱਚ ਵਿਦਮਾਨ ਹੁੰਦੀ ਹੈ। ਫਿਰ 40 ਸਾਲ ਰੱਜ ਕੇ ਇਸ ਸੂਰਬੀਰ ਬਲੀ ਨੇ ਪੰਜਾਬ ਨੂੰ ਮੁੜ ਤੋਂ ਭੂਗੋਲਿਕ ਪੱਖੋਂ ਘੜਿਆ ਤੇ ਉਹਨੂੰ ਵਿਸਥਾਰ ਦਿੱਤਾ। ਇਹਦੇ ਰਾਜ ਵਿੱਚ ਹਰ ਕੌਮ ਸੁੱਖ, ਚੈਨ ਤੇ ਆਰਾਮ ਦੇ ਨਾਲ ਆਪਣਾ ਜੀਵਨ ਬਤੀਤ ਕਰਦੀ ਸੀ। ਸ਼ਾਹ ਮੁਹੰਮਦ ਦੇ ਕਿੱਸੇ ਨੂੰ ਜਦੋਂ ਆਪਾਂ ਥੋੜ੍ਹਾ ਧਿਆਨ ਨਾਲ ਦੇਖਦੇ ਹਾਂ ਨਾ, ਉਹਨੇ ਇੱਕ ਬੈਂਤ ਤੇ ਪੂਰਾ ਰਣਜੀਤ ਸਿੰਘ ਨੂੰ ਸਮਰਪਿਤ ਕੀਤਾ ਹੈ ਤੇ ਫਿਰ ਉਦੋਂ ਬਾਅਦ ਦੇ ਵਿੱਚ ਉਹ ਇੱਕ ਟੀਸ ਬਿਆਨ ਕਰਦਾ ਹੈ ਕਿ ਖਾਲਸਾ ਫੌਜ ਰਣਜੀਤ ਸਿੰਘ ਨੂੰ ਢੂੰਡਦੀ ਰਹੀ ਹੈ ਜੇ, ਤੇ ਜੇ ਰਣਜੀਤ ਸਿੰਘ ਉਹਨਾਂ ਦੇ ਕੋਲ ਹੁੰਦਾ ਨਾ, ਤੇ ਸ਼ਾਇਦ ਅੰਗਰੇਜ਼ ਤੇ ਸਿੱਖ ਜੰਗਾਂ ਦੀ ਸੰਸਾਰ ਦੇ ਸਾਹਮਣੇ ਤਸਵੀਰ ਕਿਸੇ ਹੋਰ ਰੂਪ ਵਿੱਚ ਪੇਸ਼ ਹੁੰਦੀ। ਸੋ ਅੱਜ ਸਰਕਾਰ ਰਣਜੀਤ ਸਿੰਘ ਹੋਣਾਂ ਦੀ ਤਾਜਪੋਸ਼ੀ ਦਾ ਦਿਨ ਹੈ। ਅਸੀਂ ਤੁਹਾਨੂੰ ਇਹਦੀਆਂ ਮੁਬਾਰਕਾਂ ਦਿੰਦੇ ਹਾਂ ਤੇ ਨਾਲ ਹੀ ਚਾਹੁੰਦੇ ਹਾਂ ਕਿ ਅਸੀਂ ਸਾਰੇ ਜਦੋਂ ਵੀ ਉਹਨਾਂ ਨੂੰ ਸੰਬੋਧਨ ਕਰੀਏ, ਮਹਾਰਾਜਾ ਕਹਿ ਕੇ ਨਹੀਂ, ਸਰਕਾਰ ਕਹਿ ਕੇ ਸੰਬੋਧਨ ਕਰੀਏ, ਜੋ ਲਕਬ ਉਹਨਾਂ ਨੇ ਖੁਦ ਆਪਣੇ ਵਾਸਤੇ ਚੁਣਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।